दोस्तों, कितने दिन हो गए ये बेल्ट ढीली को? बेल्ट देखो, ये हमारा 25-25 वाला फोरमैन है। ये देखो, 25-25 वाला फोरमैन। ਤੇ ਬੈਲਟ ਦੇਖੋ ਇਸਕੀ। ਮਸ਼ੀਨਾਂ ਵਾਲੇ ਭਰਾਓ, ਇਹ ਬੈਲਟ ਦੇਖੋ, ਇਹ ਸਮਝ ਨਹੀਂ ਆਉਂਦੀ, ਚੱਲੀ ਪਤਾ ਨਹੀਂ ਕਿਵੇਂ ਗਈ। ਤੇ ਹੁਣ ਇਹਨੂੰ ਟਾਈਟ ਕਰੀਏ, ਕਰ ਦਈਏ। ਚਲਾ ਢਿੱਲੀ ਕਰ ਲਾ।
એટલે ઊંચું કરાયું.
ਵੀਰੋ, ਕੋਈ ਗੱਲ ਨਹੀਂ, ਥੋੜਾ ਜਿਹਾ ਹਾਸੀ ਮਜ਼ਾਕ ਵੀ ਚੱਲਦਾ ਤੇ ਪਲੀਜ਼ ਮਾਈਂਡ ਨਾ ਕਰਨਾ ਇਹਨਾਂ ਨੂੰ ਵਿਚਾਰਿਆਂ ਨੂੰ, ਚਲੋ ਨਹੀਂ ਪਤਾ ਇਸ ਚੀਜ਼ ਦਾ। ਤੇ ਆਪਾਂ ਬੰਦੇ ਇਧਰੋਂ, ਇਹ ਵੀ ਆਪਣੇ ਭਰਾ ਹੀ ਆ। ਤੇ ਹੁਣ ਆਪਾਂ ਬੈਲਟ ਇਹਦੀ 3175 ਇਹਨਾਂ ਨੂੰ ਟਾਈਟ ਕਰ ਦਿੰਨੇ ਆ। ਅੱਜ ਇਹ ਮਸ਼ੀਨ ਆਪਣੀ ਜਾ ਰਹੀ ਆ ਦੂਜੇ ਪਿੰਡ। कौन से गांव जा रही है?
ਪੱਚੇ ਗਾਂਵ।
ਪੱਚੇ ਗਾਂਵ। ਤੇ ਇੱਥੋਂ ਆਪਾਂ ਇਹਨਾਂ ਦੀ ਅੱਜ ਦੀ ਦਿਹਾੜੀ ਲਵਾ ਕੇ ਮਸ਼ੀਨ ਭੇਜਣੀ ਆ, ਤੇ ਜਿਹੜੇ ਨਿੱਕੇ ਮੋਟੇ ਕੰਮ ਆ ਉਹ ਆਪਾਂ ਕਰ ਦਿੰਨੇ ਆ। ਤੇ ਹਥੌੜੀ ਨਾਲ ਇਹਨੂੰ ਢਿੱਲਾ ਕਰ। ਤੇ ਦੋਸਤੋ, ਕੋਈ ਗੱਲ ਨਹੀਂ, ਥੋੜਾ ਬਹੁਤਾ ਹਾਸੀ ਮਜ਼ਾਕ ਵੀ ਚੱਲਦਾ ਵੀਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ, ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਹੀ ਚੱਲਦਾ ਆਪਣਾ ਕੰਮ, ਤੇ ਸਾਡੀਆਂ ਤਾਂ ਤੁਹਾਡੇ ਲਈ ਦੁਆਵਾਂ ਹੁੰਦੀਆਂ ਕਿ ਸਦਾ ਤੁਸੀਂ ਖੁਸ਼ ਰਹੋ।
ਕਰ ਦੋ ਬੰਦ।